ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਨੁੱਖ ਦਾ ਹੰਕਾਰ ਮਨੁੱਖ ਦੀ ਮਹਾਨਤਾ ਨੂੰ ਬਾਹਰੋਂ ਨਾਪਦਾ ਹੈ ਤੇ ਫਿਰ ਇਸ ਚੀਜ਼ ਨੂੰ ਮੰਨਦਾ ਹੈ ਕਿ ਇਹ ਕਿੱਡਾ ਵੱਡਾ ਸੰਤ ਹੈ, ਪ੍ਰਚਾਰਕ ਹੈ, ਰਾਜਨੀਤਿਕ ਹੈ ਜਾਂ ਮਹਾਨ ਮਨੁੱਖ ਹੈ। gyani sant singh maskeen ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਵਾਕਿਆ ਦੱਸਣ ਡਏ ਆ ਜਿਹਦੇ ਵਿੱਚ ਉਹ ਇੱਕ ਬਹੁਤ ਵੱਡੇ ਸਤਸੰਗ ਸਮਾਗਮ ਵਿੱਚ ਗਏ ਤੇ ਜਿੱਥੇ ਸੰਗਤਾਂ ਨੇ ਉਹਨਾਂ ਨੂੰ ਇਹ ਕਿਹਾ ਕਿ ਤੁਹਾਨੂੰ ਦੇਖ ਕੇ ਸਾਨੂੰ ਸ਼ਰਮ ਆਉਣ ਡਈ ਹੈ। ਆਖਰ ਐਸਾ ਕੀ ਹੋਇਆ ਕਿ gyani sant singh maskeen ਨੂੰ ਇਹ ਲੈ ਜੁਮਲੇ ਕਹੇ ਸੰਗਤਾਂ ਨੇ? ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਉਹਨਾਂ ਦੀ ਜ਼ੁਬਾਨੀ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਮਾੜਾ ਮੋਟਾ ਮੇਰਾ ਮਕਾਨ ਨਾ ਹੋਵੇ, ਮਹਿਲ ਹੋਵੇ। ਮਾੜੀ ਮੋਟੀ ਮੇਰੀ ਗੱਡੀ ਨਾ ਹੋਵੇ, ਬਹੁਤ ਵੱਡੀ ਹੋਵੇ। ਇਹ ਥੋੜੇ ਦਿਨ ਹੋਏ ਹਰਿਆਣਾ ਬਾਰਡਰ ਤੇ ਇੱਕ ਬੜਾ ਵੱਡਾ ਸਤਸੰਗ ਸਮਾਗਮ ਸੀ, ਪੰਜਾਬ ਵਿੱਚ ਪੈਂਦਾ ਉਹ ਪਿੰਡ, ਮਹਾਂਪੁਰਸ਼ਾਂ ਦਾ ਡੇਰਾ। ਮੈਂ ਗਿਆ, ਮੈਨੂੰ ਕਹਿਣ ਲੱਗੇ ਸੰਤ ਮਸਕੀਨ ਜੀ ਸਾਨੂੰ ਸ਼ਰਮ ਆ ਰਹੀ ਹੈ। ਮੈਂ ਕਿਉਂ? ਤੁਸੀਂ ਮਾਰੂਤੀ ਗੱਡੀ ਤੇ ਆਏ ਹੋ, ਉਹ ਵੀ ਮੈਂ ਆਪਣੀ ਗੱਡੀ ਨਹੀਂ ਮੰਗਾ ਸਕਿਆ ਸੀ, ਅਚਾਨਕ ਦਿੱਲੀ ਤੋਂ ਮੈਨੂੰ ਆਉਣਾ ਪਿਆ। ਕਹਿਣ ਲੱਗੇ ਸਾਨੂੰ ਸ਼ਰਮ ਆਈ, ਅਸੀਂ ਇੰਨਾ ਪ੍ਰਚਾਰ ਕੀਤਾ, ਇੰਨੀ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਅਸੀਂ ਟੁੱਟੀ ਭੱਜੀ ਗੱਡੀ ਤੇ ਤੁਸੀਂ ਆ ਗਏ ਹੋ। ਮੈਂ ਕਿਹਾ ਪਹਿਲੇ ਇਹ ਦੱਸੋ ਤੁਸੀਂ ਮੈਨੂੰ ਬੁਲਾਇਆ ਕਿ ਗੱਡੀ ਨੂੰ ਬੁਲਾਇਆ? ਪਹਿਲੇ ਇਹ ਦੱਸੋ। ਤੇ ਜੇ ਤੁਸੀਂ ਗੱਡੀ ਬੁਲਾਣੀ ਸੀ ਤੇ ਫਿਰ ਮੈਂ ਜ਼ਰਾ ਸੋਚ ਲੈਂਦਾ, ਕਿਸੇ ਹੋਰ ਕੋਲ ਚੰਗੀ ਮੰਗ ਲੈਣੀ ਸੀ ਫਿਰ ਮੈਂ, ਜਾਂ ਜਿਹੜੀ ਮੇਰੇ ਕੋਲ ਮਾੜੀ ਮੋਟੀ ਸੀ ਮੈਂ ਉਹ ਲਿਆਣੀ ਸੀ। ਪਰ ਹੁਣ ਜੇ ਮੈਨੂੰ ਬੁਲਾਇਆ ਤੇ ਫਿਰ ਮੇਰੀ ਗੱਲ ਕਰੋ, ਛੱਡੋ ਇਸ ਮਾਰੂਤੀ ਦੀ ਗੱਲ। ਪਰ ਕੀਤਾ ਕੀ ਜਾਏ, ਮਨੁੱਖ ਦਾ ਹੰਕਾਰ ਤੇ ਮਨੁੱਖ ਦੀ ਮਹਾਨਤਾ ਨੂੰ ਨਾਪਦਾ ਹੈ ਬਾਹਰੋਂ। ਤੇ ਹੁਣ ਬਾਹਰੋਂ ਜਿਸ ਦੇ ਕੋਲ ਜਿਤਨਾ ਜ਼ਿਆਦਾ ਹੋਵੇ ਉਹੀ ਵੱਡਾ ਸੰਤ ਹੈ, ਉਹੀ ਰਾਜਨੀਤਿਕ ਹੈ, ਉਹੀ ਮਨੁੱਖ ਮਹਾਨ ਹੈ। ਅੰਦਰ ਦੀ ਦੁਨੀਆ ਤੋਂ ਬੇਨਿਆਜ਼, ਬੇਖਬਰ। ਇਹ ਧਰਮ ਦੀ ਸਾਰੀ ਸਿੱਖਿਆ ਦੀਕਸ਼ਾ ਇਸ ਤਨ ਵਾਸਤੇ ਨਹੀਂ ਹੈ, ਮਨ ਵਾਸਤੇ। ਮਨ ਮੱਧ ਦੇ ਵਿੱਚ ਹੈ। ਪਹਿਲਾ ਅੰਨਮਈ ਕੋਸ਼, ਫਿਰ ਪ੍ਰਾਣਮਈ ਕੋਸ਼, ਇਹਨਾਂ ਤੋਂ ਬਾਅਦ ਹੈ manomayi kosh, ਫਿਰ ਹੈ ਵਿਗਿਆਨਮਈ ਕੋਸ਼, ਫਿਰ ਹੈ ਆਨੰਦਮਈ ਕੋਸ਼। ਇਹ ਪੰਜ ਕਮਰਿਆਂ ਦਾ ਪ੍ਰਭੂ ਨੇ ਸਾਨੂੰ ਮਕਾਨ ਦਿੱਤਾ ਹੈ। ਜਿਸ ਦਾ ਧਿਆਨ ਥੋੜਾ ਅੰਨਮਈ ਕੋਸ਼ ਤੋਂ ਗਹਿਰਾ ਗਿਆ ਪ੍ਰਾਣਮਈ ਕੋਸ਼, ਉਸ ਮਨੁੱਖ ਦੇ ਅੰਦਰ ਸ਼ਕਤੀ ਵੱਧ ਜਾਂਦੀ ਹੈ। ਐਸੇ ਮਨੁੱਖ ਦੇ ਹੱਥਾਂ ਚੋਂ ਬਿਜਲੀ ਨਿਕਲ ਸਕਦੀ ਹੈ।
ਇੱਕ ਚੰਗੇ ਅਭਿਆਸੀ ਵਾਸ਼ਿੰਗਟਨ ਦੇ ਵਿੱਚ, ਉਹ ਦਰਵਾਜ਼ੇ ਨੂੰ ਵੀ ਹੱਥ ਲਾਉਂਦੇ ਨੇ ਕਰੰਟ ਲੱਗ ਜਾਂਦਾ, ਇਸ ਤਰ੍ਹਾਂ ਮਾਈਕ੍ਰੋਫੋਨ ਨੂੰ ਹੱਥ ਲਾਉਣ ਤੇ ਕਰੰਟ ਲੱਗ ਜਾਂਦਾ, ਕਿਸੇ ਵੀ ਲੋਹੇ ਦੀ ਚੀਜ਼ ਨੂੰ। ਪਤਾ ਡਾਕਟਰਾਂ ਨੇ ਐਸਾ ਉਹਨਾਂ ਨੂੰ ਦੱਸਿਆ ਕਿ ਕਮ ਸੇ ਕਮ ਦੋ ਫੀਸਦੀ ਮਨੁੱਖ ਐਸੇ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਵਿਦਰਤ ਇਹ ਬਿਜਲੀ ਜ਼ਿਆਦਾ ਹੁੰਦੀ ਹੈ। ਮੈਨੂੰ ਉਹ ਕਹਿਣ ਲੱਗੇ, ਮੈਂ ਕਿ ਜ਼ਿਆਦਾ ਤੇ ਨਹੀਂ ਆਉਂਦੀ, ਧਿਆਨ ਉੱਥੇ ਚਲਾ ਜਾਂਦਾ, ਤੁਹਾਡਾ ਧਿਆਨ ਗਹਿਰਾ, ਤੁਸੀਂ ਅਭਿਆਸ ਕਰਦੇ ਹੋ, ਬਾਕੀਆਂ ਦੇ ਧਿਆਨ ਗਹਿਰੇ ਨਹੀਂ ਆਉਂਦੇ। ਇਹ ਪਕੜ, ਇਹ ਸਮਝ ਆਦਿ ਕਾਲ ਤੋਂ ਯੋਗੀਆਂ ਨੂੰ ਆ ਚੁੱਕੀ ਸੀ। ਇਸ ਵਾਸਤੇ ਜਦ ਵੀ ਉਹ ਜਪ ਕਰਨ ਬੈਠਦੇ ਸਨ, ਜਾਂ ਤੇ ਮਿਰਗਛਾਲਾ ਵਿਛਾਉਂਦੇ ਸਨ ਜਾਂ ਸ਼ੇਰ ਦੀ ਖਲ, ਕਿਉਂਕਿ ਚਮੜੇ ਦੇ ਚੋਂ ਕਰੰਟ ਪਾਸ ਨਹੀਂ ਆਉਂਦਾ, ਅਰਥ ਹੋਣ ਤੋਂ ਬਚਾਅ ਹੁੰਦਾ ਸੀ, ਅਰਥ ਨਾ ਹੋ ਜਾਈਏ, ਇਸ ਵਾਸਤੇ ਰੱਖਦੇ ਸਨ। ਨੰਗੀ ਜ਼ਮੀਨ ਤੇ ਭਜਨ ਨਹੀਂ ਕਰਦੇ ਸਨ, ਐਸੇ ਕਰਕੇ ਨਹੀਂ ਕਰਦੇ। ਕਾਨਪੁਰ ਬਾਬਾ ਮੋਹਨ ਜੀ ਦੇ ਡੇਰੇ ਸੰਤ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ, ਉਹਨਾਂ ਦਾ ਸਥਾਨ ਗੁਰਦੁਆਰਾ ਕੀਰਤਨਗੜ੍ਹ, ਉੱਥੇ ਮੈਂ ਇੱਕ ਸਿੰਘ ਦੇਖਿਆ, ਉਹਨੂੰ ਐਸੀ ਝਰਨਾਟ ਕਰੰਟ ਲੱਗਦੇ ਗਿਰ ਜਾਂਦਾ ਸੀ, ਪਰ ਚੂੰਕਿ ਬੈਠਦਾ ਨੰਗੇ ਫਰਸ਼ ਤੇ ਸੀ, ਕਈ ਦਫਾ ਬੜੇ ਭਿਅੰਕਰ ਉਸ ਨਾਲ ਹਾਦਸੇ ਹੋਏ ਔਰ ਉਹ ਕਰੰਟ ਕਈ ਦਫਾ ਬੜਾ ਘਾਤ ਚੋਟ ਵੀ ਕਰ ਜਾਂਦਾ ਸੀ। ਮੈਨੂੰ ਇੱਕ ਦਿਨ ਕਹਿਣ ਲੱਗਾ, ਮੈਂ ਇੱਕ ਦਰੀ ਤੇ ਬੈਠਿਆ ਕਰੋ, ਕਾਲੀਨ ਤੇ ਬੈਠਿਆ ਕਰੋ। ਕਿਸੇ ਨੇ ਗਲਤ ਉਸ ਨੂੰ ਕਹਿ ਦਿੱਤਾ ਨੰਗੀ ਜ਼ਮੀਨ ਤੇ ਬੈਠ, ਤੇ ਨੰਗੀ ਜ਼ਮੀਨ ਵੀ ਸੰਗਮਰਮਰ ਮਾਰਬਲ, ਉਹ ਫਿਰ ਉੱਥੇ ਬੈਠਣ ਲੱਗਾ, ਬਜ਼ੁਰਗ ਸੀ, ਤੇ ਫਿਰ ਕਰੀਬਨ ਕਰੀਬਨ ਠੀਕ ਹੋਇਆ। ਇੱਕ ਸ਼ੁਗਲ ਜੀ ਦੇ ਸਾਥੀ ਸਨ, ਇਹਨਾਂ ਦੀ ਬਾਂਹ ਪਕੜ ਕੇ ਲਿਆਂਦੇ ਹੁੰਦੇ ਸਨ ਅਲਵਰ, ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਹੀ ਸੀ, ਬੜੀ ਖੇਡ ਸੀ ਉਹਨਾਂ ਦੀ। ਐਸਾ ਮਨੁੱਖ ਅੰਨਮਈ ਕੋਸ਼ ਤੋਂ ਥੋੜਾ ਗਹਿਰਾ ਹੈ, ਧਿਆਨ ਗਹਿਰਾ ਹੈ। ਐਸੇ ਮਨੁੱਖ ਕੋਲ ਆਮ ਮਨੁੱਖਾਂ ਨਾਲੋਂ ਕੁਝ ਜ਼ਿਆਦਾ ਸ਼ਕਤੀ ਹੁੰਦੀ ਹੈ, ਧਿਆਨ ਗਹਿਰਾ ਚਲਾ ਗਿਆ ਹੈ, manomayi kosh. ਐਸਾ ਮਨੁੱਖ ਆਪਣੇ ਵਿਚਾਰ ਪੜ੍ਹਦਾ ਹੈ, ਆਪਣੇ ਸੰਸਕਾਰਾਂ ਨੂੰ ਪੜ੍ਹਦਾ ਹੈ, ਸਿਰਫ ਇਸ ਜਨਮ ਦੇ ਨਹੀਂ, ਅਗਲੇ ਜਨਮ ਦੇ ਵੀ ਪੜ੍ਹਦਾ ਹੈ।
ਜਿੰਨੇ ਚਿਰ ਤੱਕ ਮਨ ਦੇ ਸੰਸਕਾਰਾਂ ਨੂੰ ਕੋਈ ਨਹੀਂ ਪੜ੍ਹ ਸਕਦਾ, ਬੜੇ ਤੋਂ ਬੜਾ ਸਿਆਣਾ ਵੀ ਮੂਰਖ ਹੈ। ਮਹਾਰਾਜ ਕਹਿੰਦੇ ਨੇ, ਕਾਇਆ ਕਾਗਦ ਮਨ ਪਰਵਾਨਾ, ਸਿਰ ਕੇ ਲੇਖ ਨਾ ਪੜੇ ਇਆਨਾ। ਸਿਰ ਦੇ ਲੇਖ ਪੜ੍ਹਨਾ ਕੀ ਹੈ, ਮਨ ਨੂੰ ਪੜ੍ਹਨਾ। ਮਨ ਪਰਵਾਣਾ, ਮਨ ਹੀ ਤੇ ਪਰਵਾਨਾ ਹੈ, ਕੌਣ ਪੜ੍ਹਦਾ ਹੈ? ਧਿਆਨ ਗਹਿਰਾ ਹੋਵੇ ਤੇ ਪੜ੍ਹਾਈ ਹੋਵੇ। ਜਦ ਕਿਸੇ ਦਾ ਧਿਆਨ manomayi kosh ਤੇ ਚਲਾ ਜਾਂਦਾ ਹੈ, ਜਨਮਾਂ ਜਨਮਾਂਤਰਾਂ ਦੇ ਉਸ ਨੂੰ ਸੰਸਕਾਰ ਦਿਖਾਈ ਦਿੰਦੇ ਨੇ, ਹੋ ਸਕਦਾ ਆਪਣਾ ਪਿਛਲਾ ਜਨਮ ਵੀ ਦਿਖਾਈ ਦਿੰਦਾ ਹੋਵੇ। ਚਲੋ ਅੱਜ ਇਸ ਸਟੇਜ ਤੇ ਮੈਂ ਪਹਿਲੀ ਦਫਾ ਹੀ ਕਹਿ ਰਿਹਾ, ਬਾਬਾ ਦਰਸ਼ਨ ਸਿੰਘ ਗੰਨੂਪੁਰ ਕਾਲੇ ਤੀਹ ਪੈਂਤੀ ਸਾਲ ਪਹਿਲੇ ਮਿਲਣਾ ਹੋਇਆ ਸੀ ਲੰਡਨ ਏਅਰਪੋਰਟ ਤੇ। ਮੈਂ ਟੋਰਾਂਟੋ ਜਾ ਰਿਹਾ ਸੀ, ਖੁਸ਼ਕਿਸਮਤੀ ਉਹ ਵੀ ਜਾ ਰਹੇ ਸੀ। ਜਿਸ ਫਲਾਈਟ ਦੀ ਟਿਕਟ ਮੇਰੇ ਕੋਲ ਸੀ ਬ੍ਰਿਟਿਸ਼ ਏਅਰਵੇਜ਼ ਦੀ, ਉਹਨਾਂ ਕੋਲ ਵੀ ਹੋਈ ਸੀ। ਮੈਂ ਟੋਰਾਂਟੋ ਜਾ ਰਿਹਾ ਸੀ, ਉਹ ਵੀ ਟੋਰਾਂਟੋ ਜਾ ਰਿਹਾ। ਪਰ ਤਿੰਨ ਘੰਟੇ ਵੇਟ ਕਰਨਾ ਸੀ। ਵੇਟਿੰਗ ਰੂਮ ਦੇ ਵਿੱਚ ਅਸੀਂ ਬੈਠੇ ਹੋਏ ਸੀ ਟ੍ਰਾਂਜ਼ਿਟ ਲਾਜ ਦੇ ਵਿੱਚ। ਮੈਨੂੰ ਕਹਿਣ ਲੱਗੇ, ਮੈਂ ਥੋੜ੍ਹਾ ਜਿਹਾ ਅੰਦਰ ਦੇਖਿਆ, ਤੁਹਾਡੇ ਨਾਲ ਮੇਰਾ ਪਿਛਲਾ ਸੰਬੰਧ ਹੈ। ਮੈਂ ਕਿਹਾ ਤੁਹਾਨੂੰ ਆਪਣਾ ਪਿਛੋਕੜ ਦਿਖਾਈ ਦਿੰਦਾ? ਕਹਿਣ ਲੱਗੇ ਹੁਣ ਤੁਹਾਡੇ ਸਾਹਮਣੇ ਤੇ ਮੈਂ ਸੱਚ ਹੀ ਕਹਿਣਾ, ਦਿਖਾਈ ਦਿੰਦਾ, ਦਿਖਾਈ ਦਿੰਦਾ। ਆਪਣੀਆਂ ਪਿਛਲੀਆਂ ਬੜੀਆਂ ਗੱਲਾਂ ਦੱਸੀਆਂ ਉਹਨਾਂ ਨੇ। ਫਿਰ ਬਾਅਦ ਵਿੱਚ ਇਤਨਾ ਵੀ ਦੱਸਿਆ, ਬਾਬਾ ਸੁੰਦਰ ਸਿੰਘ ਅਲੀ ਬੇਗ ਨਾਲ ਵੀ ਮੈਂ ਰਿਹਾ, ਬਾਬਾ ਅਤਰ ਸਿੰਘ ਉਹਨਾਂ ਨਾਲ ਵੀ ਮੈਂ ਰਿਹਾ। ਦਾਸ ਦੇ ਨਾਲ ਇੱਕ ਬਾਬਾ ਲਛਮਣ ਸਿੰਘ ਚੱਲਦੇ ਹੁੰਦੇ ਸਨ, ਇੱਕ ਸੌ ਪੱਚੀ ਸਾਲ ਦੇ ਹੋ ਕੇ ਗੁਜ਼ਰੇ, ਥੋੜ੍ਹਾ ਹੀ ਅਰਸਾ ਹੋਇਆ ਇੱਥੇ ਲਖਨਊ ਦੇ ਵਿੱਚ। ਉਹ ਉਹਨਾਂ ਨੂੰ ਵੀ ਜਾਣਦੇ ਸਨ ਉਸ ਜਵਾਨੀ ਦੀ ਉਮਰ ਤੋਂ, ਚੜ੍ਹਦੀ ਜਵਾਨੀ। ਕਹਿਣ ਲੱਗੇ ਇਹ ਉਹੀ ਸਾਧ ਹੈ, ਛਾਤਾ ਲੈ ਕੇ ਸੌਂਦਾ। ਇੱਥੇ ਵੀ ਆਉਂਦਾ ਸੀ, ਰਾਤ ਨੂੰ ਵੀ ਛਾਤਾ ਲੈ ਕੇ ਸੌਣਾ, ਕਮਰੇ 'ਚ ਸੌਣਾ ਜ਼ਮੀਨ ਤੇ, ਮੰਜੇ ਪਲੰਗ ਤੇ ਨਹੀਂ, ਛਾਤਾ ਕਰਕੇ। ਅਲਵਰ ਜਦ ਸਟੇਜ ਤੇ ਬੈਠਾ ਹੁੰਦਾ ਸੀ, ਛਾਤਾ ਖੋਲ੍ਹ ਕੇ ਬੈਠਦਾ ਸੀ, ਤੇ ਮੈਂ ਹੱਥ ਜੋੜ ਕੇ ਕਹਿੰਦਾ ਸੀ, ਮੈਂ ਕਿ ਤਿੰਨ ਚਾਰ ਆਦਮੀਆਂ ਦੀ ਜਗ੍ਹਾ ਘਿਰ ਜਾਂਦੀ ਹੈ, ਤੁਸੀਂ ਛਾਤਾ ਬੰਦ ਕਰ ਲਓ, ਫਿਰ ਜਦ ਤੁਸੀਂ ਸੌਣਾ ਹੁੰਦਾ ਖੋਲ੍ਹ ਲੈਣਾ। ਕਹਿਣ ਲੱਗਾ ਮਸਕੀਨ, ਇੰਝ ਕਹਿੰਦਾ ਹੁੰਦਾ ਸੀ ਮੈਨੂੰ, ਮਸਕੀਨ ਕਿਸੇ ਨੇ ਘੰਟਾ ਬੈਠਣਾ, ਕਿਸੇ ਨੇ ਦੋ ਘੰਟਾ ਬੈਠਣਾ, ਮੈਂ ਤੇ ਸਾਰੀ ਰਾਤ ਬੈਠਣਾ, ਚਾਰ ਵਜੇ ਸਮਾਪਤੀ ਹੁੰਦੀ ਸੀ ਉਦੋਂ ਤੱਕ ਬੈਠਣਾ। ਤੇ ਮੈਨੂੰ ਜਦ ਕਿਧਰੇ ਨੀਂਦ ਦਾ ਝੂਟਾ ਆਉਂਦਾ ਤੇ ਮੈਂ ਇੱਥੇ ਹੀ ਲੈ ਲੈਣਾ, ਤੇ ਉਦੋਂ ਨੀਂਦ ਦੇ ਵਿੱਚ ਕੌਣ ਛਾਤਾ ਖੋਲੇਗਾ, ਮੈਂ ਤੇ ਖੋਲ੍ਹ ਕੇ ਹੀ ਰੱਖਦਾ, ਨਹੀਂ ਬੰਦ ਕਰਦਾ, ਖੋਲ੍ਹ ਕੇ ਹੀ ਰੱਖਦਾ ਸੀ। ਸਾਰੇ ਜਾਣਦੇ ਨੇ, ਅਰਦਾਸਾ ਹੋ ਜਾਣਾ, ਹੁਕਮਨਾਮਾ ਹੋ ਜਾਣਾ, ਫਿਰ ਬੋਲਦਾ ਸੀ।
ਔਰ ਕਹਿੰਦਾ ਸੀ, ਜਿਨ੍ਹਾਂ ਨੇ ਜਾਣਾ ਹੈ ਜਾ, ਹੁਣ ਸਾਡਾ ਹੀ ਟਾਈਮ ਹੈ, ਸਾਡਾ ਇਹੀ ਵਕਤ। ਹਰ ਜਗ੍ਹਾ ਦਾਸ ਦੇ ਨਾਲ ਭਰਮਣ ਕਰਨਾ, ਸਮਾਪਤੀ ਤੋਂ ਬਾਅਦ ਬੋਲਦਾ ਸੀ। ਬਾਬਾ ਕਰਤਾਰ ਸਿੰਘ ਜੀ ਗੋਬਿੰਦਵਾਲ ਸਾਹਿਬ ਦੀ ਜਿਨ੍ਹਾਂ ਨੇ ਸੇਵਾ ਕਰਾਈ, ਉਹ ਵੀ ਉਹਨੂੰ ਨਹੀਂ ਰੋਕਦੇ ਸਨ। ਪਟਨਾ ਸਾਹਿਬ ਸਮਾਪਤੀ ਹੋ ਜਾਂਦੀ ਸੀ, ਬਾਅਦ ਵਿੱਚ ਬੈਠ ਜਾਂਦਾ ਸੀ, ਬੋਲਦੇ ਹੀ ਰਹਿਣਾ ਘੰਟਾ ਦੋ ਦੋ ਘੰਟੇ। ਕਈ ਦਫਾ ਕੋਈ ਵੀ ਨਹੀਂ ਆਉਂਦਾ ਸੀ। ਤੇ ਮੈਂ ਇੱਕ ਦਿਨ ਕਹਿ ਦਿੱਤਾ ਪਟਨਾ ਸਾਹਿਬ ਦੇ ਵਿੱਚ, ਮੈਂ ਕਿਹਾ ਇੱਕ ਵੀ ਸਰੋਤਾ ਨਹੀਂ ਬਾਬਾ ਜੀ। ਕਹਿਣ ਲੱਗੇ ਆਪ ਕਥੇ ਆਪ ਸੁਣਨੇ ਹਾਰ, ਆਪ ਕਹਿਣਾ ਹੈ ਆਪ ਸੁਣਨਾ ਹੈ, ਜਾਓ ਤੁਸੀਂ, ਜਾਓ ਤੁਸੀਂ। ਇਸ ਤਰ੍ਹਾਂ ਦਾ ਮਸਤ ਫਕੀਰ ਸੀ। ਉਸ ਦੇ ਪਿਛੋਕੜ ਬਾਰੇ ਵੀ ਉਹ ਜਾਣਦੇ ਸਨ। ਮੈਨੂੰ ਕਹਿਣ ਲੱਗੇ ਤੁਹਾਡੇ ਨਾਲ ਚੱਲਦਾ? ਮੈਂ ਕਿਹਾ ਬਹੁਤ ਮੁੱਦਤ ਤੋਂ ਚੱਲਦਾ। ਕੁਝ ਦਿਖਾਈ ਦਿੰਦਾ ਸੀ। ਧਿਆਨ ਜਦ ਮਨ ਦੇ ਤਲ ਤੇ ਚਲਾ ਜਾਏ ਤਾਂ ਮਨ ਦੇ ਚ ਜਿਹੜੇ ਸੰਸਕਾਰ ਪਏ ਨੇ ਜਨਮਾਂ ਜਨਮਾਂਤਰਾਂ ਦੇ, ਮਨ ਤੇ ਗੋਡਾਊਨ ਹੈ। ਅਚੇਤ ਮਨ ਇੱਕ ਸਟੋਰ ਹੈ ਬਹੁਤ ਵੱਡਾ, ਪਤਾ ਨਹੀਂ ਕਿਤਨੇ ਜਨਮਾਂ ਦਾ ਇਹਦੇ ਚ ਸਾਜ਼ੋ ਸਮਾਨ ਪਿਆ, ਕੋਈ ਇੱਕ ਜਨਮ ਦਾ ਪਿਆ। ਕਦੀ ਕਦੀ ਸੁਪਨਿਆਂ ਦੇ ਰਾਹੀਂ ਉਹ ਪ੍ਰਗਟ ਹੁੰਦਾ ਹੈ। ਗੰਦੇ ਸੁਪਨੇ ਆਉਂਦੇ ਨੇ, ਭੈੜੇ ਸੁਪਨੇ ਆਉਂਦੇ ਨੇ, ਇਸ ਸਟੋਰ ਦੇ ਵਿੱਚ ਬਹੁਤ ਕੁਝ ਗੰਦ ਪਿਆ ਪਿਆ। ਇਹ ਵਿਚਾਰ ਕਿਸੇ ਵਕਤ ਫਿਰ ਕਰਾਂਗੇ, ਕਿਉਂਕਿ ਸੂਈ ਆਪਣੇ ਢੰਗ ਨਾਲ ਅੱਗੇ ਜਾ ਰਹੀ ਹੈ। ਐਸਾ ਮਨੁੱਖ, ਇਸ ਨੂੰ ਅਸੀਂ ਅੰਤਰਯਾਮੀ ਕਹਿ ਸਕਦੇ ਹਾਂ, ਅੰਦਰ ਦੀ ਜਾਣਨ ਵਾਲਾ। ਧਿਆਨ ਇਤਨਾ ਅੰਦਰ ਚਲਾ ਗਿਆ, ਹੁਣ ਅੰਦਰ ਦੀ ਜਾਣਦਾ ਅੰਤਰਯਾਮੀ। ਧਿਆਨ ਜੋ ਇਤਨਾ ਅੰਦਰ ਚਲਾ ਗਿਆ, ਹੋਰ ਗਹਿਰਾ ਚਲਾ ਗਿਆ ਚੌਥੇ ਕਮਰੇ 'ਚ ਵਿਗਿਆਨਮਈ ਕੋਸ਼, ਐਸਾ ਮਨੁੱਖ ਸਿੱਧ ਹੋ ਜਾਂਦਾ ਹੈ। ਮੂੰਹੋਂ ਜੋ ਬੋਲੇਗਾ ਹੋ ਜਾਏਗਾ, ਜੋ ਚਾਹੇਗਾ ਹੋ ਜਾਏਗਾ, ਜੋ ਕਾਮਨਾ ਕਰੇਗਾ ਪੂਰੀ ਹੋ ਜਾਏਗਾ। ਐਸਾ ਮਨੁੱਖ ਸਿੱਧ ਹੋ ਜਾਂਦਾ ਹੈ। ਇਹ ਗੱਲ ਵੱਖਰੀ ਹੈ, ਉਹ ਸਿੱਧੀਆਂ ਨੂੰ ਪ੍ਰਗਟ ਨਹੀਂ ਕਰੇਗਾ। ਪ੍ਰਗਟ ਕਰਨ ਲੱਗਿਆਂ ਕਈ ਦਿਨਾਂ ਦੀ ਬਲਕਿ ਕਈ ਮਹੀਨਿਆਂ ਦੀ ਤਪੱਸਿਆ ਸ਼ਾਂਤ ਹੋ ਜਾਂਦੀ ਹੈ, ਚਲੀ ਜਾਂਦੀ ਹੈ, ਸ਼ਕਤੀ ਛੀਣ ਹੋ ਜਾਂਦੀ ਹੈ। ਪਰ ਐਸਾ ਮਨੁੱਖ ਸਿੱਧ ਹੁੰਦਾ ਹੈ, ਸਿੱਧ ਹੁੰਦਾ ਹੈ, ਉਹ ਸਿੱਧ ਪੁਰਸ਼ ਹੁੰਦਾ ਹੈ। ਲੇਕਿਨ ਇੱਕ ਪੰਜਵਾਂ ਕਮਰਾ ਵੀ ਹੈ, ਆਨੰਦਮਈ ਕੋਸ਼। ਉੱਥੇ ਪਹੁੰਚਦਿਆਂ ਮਨੁੱਖ ਮਨੁੱਖ ਨਹੀਂ ਰਹਿ ਜਾਂਦਾ, ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ। ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਅਨ ਕਥੈ ਨਾ ਜਾਏ।
ਮੈਂ ਤੇ ਸੱਚ ਹੋ ਗਿਆ। ਕਬੀਰ ਕਹਿੰਦੇ ਮੈਂ ਤੇ ਸੱਚ ਦਾ ਰੂਪ ਹੋ ਗਿਆ, ਹੁਣ ਮੈਂ ਸੱਚ ਸਰੂਪ ਹੋ ਗਿਆ। ਸਾਚ ਭਇਓ, ਮੈਂ ਸੱਚ ਹੋ ਗਿਆ। ਸਾਚ ਭਇਓ ਅਨ ਕਥੇ ਨਾ ਜਾਏ। ਇਹ ਸਾਡੇ ਸੁਣਨ ਤੇ ਮੁਨੱਸਰ ਹੈ। ਸੁਣਨਾ ਬਾਹਰ ਮੁਖੀਏ ਤੋਂ ਤਬਲੇ ਦਾ ਖੜਾਕ, ਰਾਗਾਂ ਦੀਆਂ ਸੁਰਾਂ, ਕੰਠ, ਕੋਈ ਗਹਿਰਾ ਸਰੋਤਾ ਨਹੀਂ ਹੈ ਤਾਂ ਇਹਦੀ ਅੰਦਰ ਦੀ ਦੁਨੀਆ 'ਚ ਕੋਈ ਤਬਦੀਲੀ ਵੀ ਨਹੀਂ ਆਉਣ ਲੱਗੀ। ਜਿਤਨਾ ਜਿਤਨਾ ਧਿਆਨ ਗਹਿਰਾ ਜਾਂਦਾ ਜਾਏਗਾ, ਇਤਨਾ ਇਤਨਾ ਅੰਦਰ ਦੀ ਅਪਵਿੱਤਰਤਾ ਨਿਕਲ ਕੇ ਸ਼ੁੱਧੀ ਹੁੰਦੀ ਜਾਏਗੀ। ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿ ਵਹਿ ਆਖਿਆ, ਅੰਦਰ ਜਾ ਸਕੇ ਤਾਂ ਯਾਤਰਾ ਮਨ ਤੋਂ ਸ਼ੁਰੂ ਕਰਨੀ ਪੈਂਦੀ। ਮਨ ਸਰੋਤਾ ਬਣੇ ਪਹਿਲੇ, ਇਹਨੂੰ ਸੁਣੇ, ਆਪ ਕਥੇ ਆਪ ਸੁਣਨੇ ਹਾਰ। ਇਹਨਾਂ ਸ਼ਲੋਕਾਂ ਦੇ ਵਿੱਚ ਮਨ ਨੂੰ ਸੰਦੇਸ਼ ਹੈ, ਉਪਦੇਸ਼ ਹੈ। ਇਹਨਾਂ ਸ਼ਲੋਕਾਂ ਦੇ ਆਧਾਰ ਤੇ ਕੁਛ ਮੈਂ ਕਹਿਣਾ ਚਾਹੁੰਦਾ ਸੀ, ਪਰ ਸਮਾਂ ਆਪਣੇ ਢੰਗ ਨਾਲ ਚਲਾ ਗਿਆ, ਤੁਹਾਨੂੰ ਲੇਟ ਨਾ ਕਰੀਏ। ਆਖਰੀ ਅਰਥ ਆਪ ਸਰਵਨ ਕਰੋ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ। ਹਾਂਜੀ,
ਸ਼ਲੋਕ ਮਹਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਗੁਰੂ ਦੀ ਸੇਵਾ ਹੈ ਤੇ ਸਫਲ, ਬਸ਼ਰਤੇ ਉਸ ਦੇ ਚ ਚੇਤਨ ਹੋ ਕੇ ਮਨੁੱਖ ਕਰੇ, ਉਹਦਾ ਚਿੱਤ ਉਸ ਵਿੱਚ ਹੋਵੇ। ਜੇ ਚਿੱਤ ਹੀ ਨਹੀਂ ਹੈ ਤਾਂ ਫਿਰ ਚਿੱਤ ਦੀ ਦੁਨੀਆ ਬਦਲਣੀ ਨਹੀਂ, ਕੁਛ ਵੀ ਨਹੀਂ ਹੋਣਾ। ਠੀਕ ਹੈ, ਹੱਥ ਸਫਲੇ ਹੋ ਜਾਣਗੇ, ਹੱਥ ਪਵਿੱਤਰ ਹੋ ਜਾਣਗੇ, ਇੰਜ ਕਹਿ ਲਓ, ਬਾਕੀ ਅੰਦਰ ਤੇ ਗਲਾਜ਼ਤ ਬਣੀ ਰਹੇਗੀ, ਕਿਉਂਕਿ ਅਜੇ ਇਸ ਸੇਵਾ ਦੇ ਵਿੱਚ ਮਨ ਨਹੀਂ ਹੈ। ਤੇ ਸਭ ਤੋਂ ਵੱਡੀ ਸੇਵਾ ਕੀ ਹੈ? ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਉਹਦਾ ਨਾਮ ਜਪਣਾ ਸਭ ਤੋਂ ਵੱਡੀ ਸੇਵਾ। ਇਹ ਅੰਦਰ ਦੀ ਦੁਨੀਆ ਬਦਲ ਦਿੰਦੀ। ਅੱਠ ਅੱਠ ਘੰਟੇ ਸਰੀਰਕ ਕਰਨ ਸੇਵਾ ਕਰਨ ਵਾਲੇ ਮੈਂ ਦੇਖੇ ਨੇ, ਤੇ ਉਹਨਾਂ ਨੂੰ ਕਹਿ ਦਈਏ ਇੱਕ ਅੱਠ ਮਿੰਟ ਮਾਨਸਿਕ ਸੇਵਾ ਵੀ ਕਰ ਲਓ, ਜਪ ਕਰ ਲਓ, ਔਖਾ ਨਹੀਂ ਕਰਨਾ, ਉਹ ਤੇ ਔਖਾ ਕੰਮ ਹੈ। ਉਹ ਤੇ ਫਿਰ ਧਿਆਨ ਨੂੰ ਅੰਦਰ ਲੈ ਜਾਣਾ ਹੋਵੇਗਾ, ਤੇ ਅੰਦਰ ਤੇ ਕੁਝ ਦਿਖਾਈ ਨਹੀਂ ਦਿੰਦਾ, ਕਿਵੇਂ ਲੈ ਜਾਈਏ? ਸ਼ਬਦ ਦੇ ਆਸਰੇ ਤੇ ਧਿਆਨ ਨੂੰ ਅੰਦਰ ਲੈ ਜਾਣਾ, ਸ਼ਬਦ ਦੀ ਗੁੰਜਾਰ ਅੰਦਰੋਂ ਬਾਹਰ ਕੱਢਣੀ ਹੈ। ਇਹਨੂੰ ਗਹਿਰਾਈ ਨਾਲ ਸੁਣਨਾ ਹੈ। ਜਿਤਨਾ ਗਹਿਰਾ ਸੁਣਨਾ ਹੋਵੇਗਾ ਉਤਨਾ ਧਿਆਨ ਗਹਿਰਾ ਚਲਾ ਜਾਵੇ ਜਾਏਗਾ। ਸਫਲ ਹੈ ਸੇਵਾ, ਬਸ਼ਰਤੇ ਕੋਈ ਚਿੱਤ ਲਾ ਕੇ ਕਰੇ, ਮਨ ਜੋੜ ਕੇ ਕਰੇ। ਹਾਂ ਜੀ,
ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹਉ ਜਾਇ।
ਪ੍ਰਥਮ ਹੰਕਾਰ ਚਲਾ ਜਾਂਦਾ ਹੈ, ਫਿਰ ਮਨ ਜੋ ਕੁਝ ਚਾਹੁੰਦਾ ਹੈ ਉਹ ਪ੍ਰਾਪਤ ਹੁੰਦਾ ਹੈ। ਮਨ ਦੀਆਂ ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ। ਹਾਂਜੀ,
ਬੰਧਨ ਤੋੜਾ ਮੁਕਤ ਹੋਏ, ਸੱਚੇ ਰਹੈ ਸਮਾਇ।
ਫਿਰ ਪੜ੍ਹਨਾ।
ਬੰਧਨ ਤੋੜੈ ਮੁਕਤ ਹੋਏ।
ਉਹ ਸਾਰੇ ਕਰਮਾਂ ਦੇ ਬੰਧਨਾਂ ਨੂੰ ਤੋੜ ਦਿੰਦਾ ਹੈ, ਸੰਸਕਾਰਾਂ ਦੇ ਬੰਧਨਾਂ ਨੂੰ ਤੋੜ ਕੇ ਮੁਕਤ ਹੋ ਜਾਂਦਾ ਹੈ, ਸੁਤੰਤਰ ਹੋ ਜਾਂਦਾ ਹੈ, ਆਜ਼ਾਦ ਹੋ ਜਾਂਦਾ ਹੈ। ਇੱਕ ਹੁੰਦੀ ਹੈ ਰਾਜਨੀਤਿਕ ਸੁਤੰਤਰਤਾ। ਰਾਜਨੀਤਿਕ ਸੁਤੰਤਰਤਾ ਦੇ ਹੁੰਦਿਆਂ ਹੋਇਆਂ ਮਨੁੱਖ ਕਰਮਾਂ ਦੇ ਬੰਧਨ ਦੇ ਚ ਆਉਂਦਾ ਹੈ, ਜੇਲ੍ਹ ਦੇ ਚ ਆਉਂਦਾ ਹੈ, ਸੁਤੰਤਰ ਹੁੰਦਾ ਹੈ। ਇੱਕ ਹੁੰਦੀ ਹੈ ਸਮਾਜਿਕ ਸੁਤੰਤਰਤਾ, ਆਰਥਿਕ ਸੁਤੰਤਰਤਾ। ਬਹੁਤ ਸਾਰਾ ਧਨ ਮਿਲ ਗਿਆ, ਆਰਥਿਕ ਸੁਤੰਤਰਤਾ ਤੇ ਮਿਲ ਗਈ ਹੈ, ਜੋ ਕੁਝ ਚਾਹੁੰਦਾ ਹੈ ਖਰੀਦ ਸਕਦਾ ਹੈ। ਲੇਕਿਨ ਫਿਰ ਵੀ ਸੰਸਕਾਰਾਂ ਦਾ ਬੰਧਨ ਹੈ, ਕਰਮਾਂ ਦਾ ਬੰਧਨ ਹੈ, ਵਿਚਾਰਾਂ ਦਾ ਬੰਧਨ ਹੈ। ਜਿਤਨੇ ਚਿਰ ਤੱਕ ਉਹਨਾਂ ਸੰਸਕਾਰਾਂ ਦਾ ਬੰਧਨ ਟੁੱਟਦਾ ਨਹੀਂ, ਇਹ ਬਾਕੀ ਸਾਰੀਆਂ ਆਜ਼ਾਦੀਆਂ ਝੂਠੀਆਂ ਨੇ। ਜਿਹੜੇ ਆਜ਼ਾਦੀ ਦਿੰਦੇ ਨੇ ਖੁਦ ਵੀ ਗੁਲਾਮ ਹੁੰਦੇ ਨੇ। ਜਿਹੜੇ ਕਹਿੰਦੇ ਨੇ ਦੇਸ਼ ਆਜ਼ਾਦ ਹੋ ਗਿਆ, ਦੇਸ਼ ਸੁਤੰਤਰ ਹੋ ਗਿਆ, ਹੋ ਗਿਆ ਹੋਵੇਗਾ, ਤੂੰ ਤੇ ਗੁਲਾਮ ਹੈ ਆਪਣੇ ਸੰਸਕਾਰਾਂ ਦਾ, ਆਪਣੇ ਵਿਚਾਰਾਂ ਦਾ, ਆਪਣੇ ਹੰਕਾਰ ਦਾ। ਆਜ਼ਾਦ ਦੇਸ਼ਾਂ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ, ਇੰਜ ਕਹਿ ਲਓ। ਚਲੋ ਇਹ ਦੋ ਸ਼ਬਦ ਵੀ ਮੈਂ ਕਹਿ ਰਿਹਾ। ਹਰ ਆਜ਼ਾਦ ਮੁਲਕ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ, ਔਰ ਆਜ਼ਾਦ ਮਨੁੱਖ ਉਸ ਦਿਨ ਆਉਂਦਾ ਹੈ ਜਦ ਕਰਮਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ, ਸੰਸਕਾਰਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ, ਦੁੱਖਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ। ਮਹਾਰਾਜ ਕਹਿੰਦੇ ਹੰਕਾਰ ਚਲਾ ਜਾਂਦਾ ਹੈ ਔਰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ। ਹਾਂਜੀ,
ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ।
ਦੁਰਲਭ ਹੈ ਪਰਿਪੂਰਨ ਪਰਮਾਤਮਾ ਦਾ ਨਾਮ, ਗੁਰਮੁਖ ਬਣ ਕੇ ਹੀ ਉਹ ਪ੍ਰਭੂ ਦਾ ਨਾਮ ਹਿਰਦੇ 'ਚ ਆਣ ਕੇ ਵਸਦਾ ਹੈ। ਹਾਂਜੀ,
ਨਾਨਕ ਜੋ ਗੁਰ ਸੇਵਹਿ ਆਪਣਾ, ਹਉ ਤਿਨ ਬਲਿਹਾਰੈ ਜਾਇ।
ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਸ ਤਰ੍ਹਾਂ ਦੀ ਜੋ ਗੁਰੂ ਦੀ ਸੇਵਾ ਕਰਦਾ ਹੈ, ਮੈਂ ਉਸ ਤੋਂ ਸਦਕੇ ਜਾਂਦਾ, ਕੁਰਬਾਨ ਜਾਂਦਾ, ਬਲਿਹਾਰਨੇ ਜਾਂਦਾ। ਹਾਂਜੀ,
ਮਹੱਲਾ ਤੀਜਾ। ਮਨਮੁਖ ਮਨ ਅਜਿਤ ਹੈ, ਦੂਜੈ ਲਗਾ ਜਾਇ।
ਮਨਮੁਖ ਦਾ ਮਨ ਅਜਿੱਤ ਹੈ। ਆਪਣੇ ਵਿਚਾਰਾਂ ਨੂੰ, ਆਪਣੀਆਂ ਕਾਮਨਾਵਾਂ ਨੂੰ, ਆਪਣੀਆਂ ਵਾਸ਼ਨਾਵਾਂ ਨੂੰ ਜਿੱਤਣਾ ਇਹਦੇ ਲਈ ਔਖਾ ਹੈ। ਉਹਨਾਂ ਦੇ ਅਧੀਨ ਹੋ ਕੇ ਚੱਲਦਾ ਹੈ, ਮਨ ਦੇ ਗੁਲਾਮ ਹੋ ਕੇ ਚੱਲਦਾ ਹੈ, ਜਦ ਕਿ ਮਨ ਨੂੰ ਜਿੱਤਣ ਦੇ ਨਾਲ ਹੀ ਬਾਕੀ ਦਰਵਾਜ਼ੇ ਖੁੱਲ੍ਹਦੇ ਨੇ। ਮਨ ਜੀਤੇ ਜਗ ਜੀਤ। ਪਰ ਮਨ ਦੇ ਅਧੀਨ ਚੱਲਣ ਵਾਲਾ ਮਨੁੱਖ, ਉਹਦਾ ਮਨ ਅਜਿੱਤ ਹੈ ਔਰ ਸਿਵਾਏ ਦੁੱਖ ਤੋਂ ਉਸ ਦੇ ਪੱਲੇ ਹੋਰ ਕੁਝ ਨਹੀਂ ਪੈਂਦਾ। ਹਾਂਜੀ,
ਇਸ ਨੂੰ ਸੁਖ ਸੁਪਨਾ ਨਹੀਂ, ਦੁਖੇ ਦੁਖ ਵਿਹਾਰ।
ਜਾਗਰਤ ਅਵਸਥਾ ਦੀ ਤੇ ਗੱਲ ਛੱਡੋ, ਇਹਨੂੰ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਮਿਲਣ ਲੱਗੇ। ਸੁਪਨੇ ਵੀ ਭਿਅੰਕਰ ਆਉਣਗੇ, ਸੁਪਨੇ ਵੀ ਡਰਾਵਣੇ ਆਉਣਗੇ, ਸੁਪਨੇ ਵੀ ਇਸ ਨੂੰ ਦੁੱਖ ਦੇਣ ਵਾਲੇ ਆਣਗੇ। ਸੁਪਨੇ 'ਚ ਵੀ ਸੁੱਖ ਦੀ ਝਲਕ ਇਹ ਨਹੀਂ ਦੇਖ ਸਕੇਗਾ ਜਿਹਦਾ ਮਨ ਅਜਿੱਤ ਹੈ। ਹਾਂਜੀ,
ਘਰ ਘਰ ਪੜ ਪੜ ਪੰਡਤ ਥਕੇ, ਇਕ ਸਮਾਧ ਲਗਾਏ।
ਬੜੇ ਬੜੇ ਵਿਚਾਰਕ ਪੰਡਤ, ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਖਟ ਸ਼ਾਸਤਰੀ, ਇੱਕ ਸੌ ਅੱਠ ਉਪਨਿਸ਼ਦਾਂ ਦੇ ਗਿਆਤਾ, ਸਤਾਈ ਸਿਮਰਤੀਆਂ ਤੇ ਅਠਾਰਾਂ ਪੁਰਾਣ ਦੇ ਗਿਆਤਾ, ਪੜ੍ਹ ਪੜ੍ਹ ਕੇ ਥੱਕ ਗਏ, ਧਿਆਨ ਬਾਹਰ। ਜਪਣ ਨਾਲ ਧਿਆਨ ਅੰਦਰ ਜਾਂਦਾ ਹੈ, ਪੜ੍ਹਨ ਨਾਲ ਧਿਆਨ ਬਾਹਰ ਜਾਂਦਾ ਹੈ। ਤੇ ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗਰ ਔਰ ਹਉਮੈ ਝਖਣਾ ਜਾਗ। ਵਿਦਵਾਨ ਹੋ ਜਾਏਗਾ, ਦਾਰਸ਼ਨਿਕ ਹੋ ਜਾਏਗਾ, ਵਿਚਾਰਕ ਹੋ ਜਾਏਗਾ, ਵਾਸਨਾ ਦੇ ਵਿੱਚ ਗਰਸਿਆ ਹੋਇਆ ਦੁਖੀ ਰਹੇਗਾ, ਵਿਆਕੁਲ ਰਹੇਗਾ। ਤੋ ਸਾਹਿਬ ਇੱਥੇ ਕਹਿੰਦੇ ਥੱਕ ਗਏ ਨੇ ਬੜੇ ਬੜੇ ਪੰਡਤ, ਵਿਚਾਰਕ, ਦਾਰਸ਼ਨਿਕ। ਇਹਨਾਂ ਸਾਰੇ ਕਰਮਾਂ ਦੇ ਬਾਵਜੂਦ ਵੀ ਉਹਨਾਂ ਕੋਲ ਆਪਣਾ ਮਨ ਜਿੱਤਿਆ ਨਹੀਂ ਗਿਆ ਜੀ।
ਇਹੋ ਮਨ ਵਸ ਨ ਆਵਈ, ਥਕੇ ਕਰਮ ਕਮਾਇ।
ਇਸ ਤਰ੍ਹਾਂ ਦੇ ਕਰਮ ਕਰ ਕਰਕੇ ਥੱਕ ਗਏ, ਪੜ੍ਹ ਪੜ੍ਹ ਕੇ ਥੱਕ ਗਏ, ਮਨ ਕਾਬੂ 'ਚ ਨਹੀਂ ਆਉਂਦਾ, ਵਸ ਦੇ 'ਚ ਨਹੀਂ ਆਉਂਦਾ। ਹਾਂਜੀ,
ਭੇਖ ਧਾਰੀ ਭੇਖ ਕਰ ਥਕੇ, ਅਠ ਅਠ ਤੀਰਥ ਨਾਇ।
ਅਠਾਹਠ ਤੀਰਥਾਂ ਦਾ ਇਸ਼ਨਾਨ ਤੇ ਕਰਦੇ ਰਹੇ, ਨਾਲੇ ਧਾਰਮਿਕ ਲਿਬਾਸ ਪਹਿਨ ਲਿਆ, ਧਾਰਮਿਕ ਦਿਖਾਈ ਦਈਏ, ਸਾਧੂ ਦਿਖਾਈ ਦਈਏ, ਸੰਤ ਦਿਖਾਈ ਦਈਏ। ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਬਹੁਤ ਸਾਰੇ ਸੰਤ ਸੰਤ ਦਿਖਾਈ ਦੇ ਰਹੇ ਨੇ, ਸੰਤ ਨਹੀਂ ਨੇ। ਬਹੁਤ ਸਾਰੇ ਧਾਰਮਿਕ ਧਾਰਮਿਕ ਦਿਖਾਈ ਦੇ ਰਹੇ ਨੇ, ਧਾਰਮਿਕ ਨਹੀਂ ਨੇ। ਤੇ ਚਲੋ ਇਹ ਵੀ ਕਹਿ ਦਈਏ, ਬਹੁਤ ਸਾਰੇ ਗੁਰਸਿੱਖ ਗੁਰਸਿੱਖ ਦਿਖਾਈ ਦੇ ਰਹੇ ਨੇ, ਗੁਰਸਿੱਖ ਨਹੀਂ ਨੇ, ਨਹੀਂ ਨੇ। ਸਿੱਖੀ ਸਿੱਖਿਆ ਗੁਰ ਵਿਚਾਰ, ਜੋ ਗੁਰੂ ਦੇ ਵਿਚਾਰ ਮੁਤਾਬਕ ਜੀਂਦਾ ਉਹ ਸਿੱਖ ਹੈ, ਕਿ ਜੋ ਆਪਣੀ ਵਿਚਾਰ ਮੁਤਾਬਕ ਜੀ ਰਿਹਾ ਉਹ ਸਿੱਖ ਹੈ। ਧਾਰਮਿਕ ਦਿਖਾਈ ਦੇ ਜਾਣਾ ਇੱਕ ਸ਼ਿੰਗਾਰ ਤੋਂ ਜ਼ਿਆਦਾ ਕੁਝ ਵੀ ਨਹੀਂ। ਧਾਰਮਿਕ ਹੋਣਾ ਇਹ ਤੇ ਤਪੱਸਿਆ ਤੇ ਖੜਾ ਹੈ, ਮਿਹਨਤ ਤੇ ਖੜਾ ਹੈ। ਜਿਨੇ ਨਾਮ ਧਿਆਇਆ ਗਏ ਮਸ਼ੱਕਤ ਘਾਲ, ਅਠਾਹਠ ਤੀਰਥਾਂ ਦਾ ਇਸ਼ਨਾਨ ਕੀਤਾ, ਧਾਰਮਿਕ ਭੇਖ ਧਾਰਨ ਕੀਤਾ ਤੇ ਭੇਖ ਧਾਰਨ ਕਰ ਕਰਕੇ ਥੱਕ ਗਏ, ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਕਰਕੇ ਥੱਕ ਗਏ, ਲੇਕਿਨ ਉਸ ਪਰਮ ਪਦ ਦੀ ਪ੍ਰਾਪਤੀ ਨਾ ਹੋਈ, ਮਨ ਨਹੀਂ ਜਿੱਤਿਆ ਗਿਆ। ਜੀ,
ਮਨ ਕੀ ਸਾਰ ਨਾ ਜਾਣਨੀ, ਹਉਮੈ ਭ੍ਰਮ ਭੁਲਾਇ।
ਧਿਆਨ ਇਤਨਾ ਵੀ ਗਹਿਰਾ ਨਹੀਂ ਗਿਆ ਜੇ ਮਨ ਦਾ ਪਤਾ ਚਲੇ, ਵਿਚਾਰਾਂ ਨੂੰ ਪੜ੍ਹ ਸਕਣ, ਆਪਣੀ ਸੋਚਣੀ ਨੂੰ ਪੜ੍ਹ ਸਕਣ, ਆਪਣੇ ਸੰਸਕਾਰਾਂ ਨੂੰ ਪੜ੍ਹ ਸਕਣ। ਧਿਆਨ ਤੇ ਇਤਨਾ ਵੀ ਗਹਿਰਾ ਨਹੀਂ ਗਿਆ, ਭਾਵੇਂ ਧਾਰਮਿਕ ਲਿਬਾਸ ਹੈ ਤੇ ਭਾਵੇਂ ਧਰਮ ਗ੍ਰੰਥਾਂ ਦਾ ਪਾਠ ਪਠਨ ਹੈ। ਹਾਂਜੀ,
ਗੁਰ ਪ੍ਰਸਾਦੀ ਭਉ ਪਿਆ, ਵਡਭਾਗ ਵਸਿਆ ਮਨਿ ਆਇ।
ਕਿਧਰੇ ਵੱਡੇ ਭਾਗ ਜਾਗਨ, ਵੱਡਾ ਹਿੱਸਾ ਕੋਈ ਪੂਰਬਲਾ ਕਰਮ, ਉਹਦੇ ਨਾਲ ਫਿਰ ਇਸ ਮਨ ਦਾ ਪਤਾ ਚੱਲ ਜਾਂਦਾ ਹੈ, ਇਹਦੀ ਹੋਂਦ ਦਾ ਜੋ ਹੈ ਪਤਾ ਚੱਲ ਜਾਂਦਾ ਹੈ, ਸੰਸਕਾਰ ਪੜ੍ਹੇ ਜਾਂਦੇ ਨੇ ਤੇ ਅੰਦਰ ਫਿਰ ਭੈ ਪੈਦਾ ਹੋ ਜਾਂਦਾ ਹੈ ਪ੍ਰਮਾਤਮਾ ਦਾ। ਕਾਨੂੰਨ ਦੇ ਭੈ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ, ਸਮਾਜ ਦੇ ਭੈ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ, ਪਰਮਾਤਮਾ ਦੇ ਭੈ ਨਾਲ ਹਿਰਦਾ ਸ਼ੁੱਧ ਆਉਂਦਾ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ। ਕਾਨੂੰਨ ਦਾ ਭੈ, ਸਮਾਜ ਦਾ ਭੈ ਹੱਥਾਂ ਨੂੰ ਚੋਰ ਨਹੀਂ ਬਣਨ ਦੇਗਾ, ਹੱਥ ਰੋਕ ਲਏਗਾ ਮਨੁੱਖ, ਵੀ ਹੱਥ ਕੜੀਆਂ ਨੇ। ਤੇ ਸਮਾਜ ਚੋਰ ਕਿਧਰੇ ਚੋਰੀ ਕਰਦਿਆਂ ਪੜਾ ਪਕੜਿਆ ਜਾਏ, ਫਿਰ ਉਹਦੀ ਕਿਹੜੀ ਦੁਰਦਸ਼ਾ ਹੁੰਦੀ ਹੈ, ਉਹ ਤੇ ਸਾਰਿਆਂ ਨੂੰ ਪਤਾ ਹੈ। ਸਮਾਜ ਹੈ, ਕਾਨੂੰਨ ਹੈ, ਇਹਦਾ ਡਰ ਹੱਥਾਂ ਨੂੰ ਰੋਕਦਾ ਹੈ, ਪੈਰਾਂ ਨੂੰ ਰੋਕਦਾ ਹੈ। ਪਰਮਾਤਮਾ ਦਾ ਭੈ ਮਨ ਨੂੰ ਹੀ ਰੋਕ ਦਿੰਦਾ ਹੈ, ਮਨ ਬੁਰਾ ਸੋਚਦਾ ਹੀ ਨਹੀਂ। ਮਨ ਆਪਣੇ ਤੇ ਬੁਰਾ ਮਿਟਾਣਾ, ਹੱਥ ਤੇ ਬੁਰਾ ਤਾਂ ਕਰਨਗੇ ਜੇ ਪਹਿਲੇ ਮਨ ਬੁਰਾ ਸੋਚੇ, ਪੈਰ ਤੇ ਗਲਤ ਪਾਸੇ ਤਾਂ ਜਾਣਗੇ ਜੇ ਪਹਿਲੇ ਮਨ ਗਲਤ ਸੋਚੇ। ਹੱਥ ਤੇ ਸ਼ਰਾਬ ਦੀ ਬੋਤਲ ਤਾਂ ਪਕੜਨਗੇ, ਪਿਆਲਾ ਤਾਂ ਪਕੜਨਗੇ, ਤਾਂ ਪੀਣਗੇ, ਪਹਿਲੇ ਮਨ ਇਸ ਦੀ ਵਿਚਾਰ ਕਰੇ। ਮਨ ਚੋਂ ਇਹ ਵਿਚਾਰਾਂ ਹੀ ਨਿਕਲ ਗਈਆਂ। ਪ੍ਰਭੂ ਦਾ ਭੈ ਮਨ ਚੋਂ ਬੁਰਾਈਆਂ ਨੂੰ ਕੱਢ ਦਿੰਦਾ ਹੈ, ਤੋ ਤਨ ਤੋਂ ਆਪੇ ਨਿਕਲ ਗਈਆਂ। ਕਾਨੂੰਨ ਤੇ ਸਮਾਜ ਦਾ ਭੈ ਹੱਥਾਂ ਤੋਂ ਬੁਰਾਈਆਂ ਕੱਢਦਾ ਹੈ, ਮਨ ਤੋਂ ਨਹੀਂ ਕੱਢਦਾ। ਇਸ ਵਾਸਤੇ ਬੜੇ ਬੜੇ ਸ਼ਰੀਫ ਮਨੁੱਖ ਮਨ ਦੇ ਤਲ ਤੇ ਬੁਰੇ ਹੁੰਦੇ ਨੇ, ਬੜੇ ਬੜੇ ਨੇਕ ਮਨੁੱਖ ਮਨ ਦੇ ਤਲ ਤੇ ਪਾਪੀ ਹੁੰਦੇ ਨੇ, ਬੜੇ ਬੜੇ ਸਤਸੰਗੀ ਮਨੁੱਖ ਮਨ ਦੇ ਤਲ ਤੇ ਕੋਈ ਚੰਗੇ ਨਹੀਂ ਹੁੰਦੇ। ਉਹ ਤੇ ਪਰਮਾਤਮਾ ਤੇ ਭੈ ਤੋਂ ਬਿਨਾਂ ਮਨ ਚੋਂ ਬੁਰਾਈ ਨਿਕਲ ਹੀ ਨਹੀਂ ਸਕਦੀ। ਕਾਨੂੰਨ ਤੇ ਸਮਾਜ ਦਾ ਭੈ ਹੱਥਾਂ ਚੋਂ ਬੁਰਾਈ ਕੱਢ ਦਿੰਦਾ ਹੈ, ਪਰਮਾਤਮਾ ਦਾ ਭੈ ਮਨ ਚੋਂ ਹੀ ਬੁਰਾਈ ਕੱਢ ਦਿੰਦਾ ਹੈ। ਤੋ ਸਾਹਿਬ ਕਹਿੰਦੇ ਨੇ ਕਿਧਰੇ ਇਸ ਤਰ੍ਹਾਂ ਦੇ ਭਾਗ ਹੋਵਨ ਤੇ ਪਰਮਾਤਮਾ ਦਾ ਭੈ ਪੈਦਾ ਹੋ ਜਾਏ।
ਜਿਹੜੇ ਧਾਰਮਿਕ ਲੋਕ ਹੈ, ਧਾਰਮਿਕ ਦੁਨੀਆ ਹੈ, ਉਹ ਮਨੁੱਖ ਦੀ ਮਹਾਨਤਾ ਨੂੰ ਨਾ ਉਹਦੇ ਜ਼ਾਹਰੀ ਹੁਲੀਏ ਤੋਂ ਨਾਪਦੀ ਹੈ। ਅਗਰ ਵੱਡੀ ਗੱਡੀ ਕੋਲ ਹੋਏਗੀ, ਚੰਗਾ ਪਾਇਆ ਹੋਏਗਾ, ਘਰ ਜਿਹੜਾ ਵਾ ਉਹ ਸ਼ਾਨਦਾਰ ਬੰਗਲਾ ਬਣਾਇਆ ਹੋਏਗਾ, ਨੌਕਰ ਚਾਕਰ ਹੋਣਗੇ, ਪ੍ਰੋਟੋਕੋਲ ਹੋਏਗਾ, ਅੱਗੇ ਪਿੱਛੇ ਉਹਦੀਆਂ ਗੱਡੀਆਂ ਹੋਣਗੀਆਂ, ਤੇ ਉਹਦੀ ਜ਼ਾਹਰੀ ਹੁਲੀਏ ਨੂੰ ਦੇਖ ਕੇ ਹੀ ਲੋਕ ਉਹਨੂੰ ਵੱਡਾ ਸੰਤ, ਪ੍ਰਚਾਰਕ, ਰਾਜਨੀਤਿਕ ਔਰ ਇੱਕ ਬੜਾ ਹੀ ਵਧੀਆ ਇਨਸਾਨ ਮੰਨ ਲੈਣਗੇ। ਚਾਹੇ ਉਹਨਾਂ ਗੱਲਬਾਤ ਨਾ ਕੀਤੀ ਹੋਵੇ, ਉਹਦੇ ਵਿਚਾਰ ਨਾ ਸੁਣੇ ਹੋਣ, ਇਹ ਨਾ ਪਤਾ ਹੋਵੇ ਕਿ ਇਹ ਕਿਸ ਤਰ੍ਹਾਂ ਦੇ ਵਿਚਾਰ ਰੱਖਦਾ ਵਾ, ਇਹਦੀ ਸੋਚ ਕਿੰਜ ਦੀ ਹੈ, ਇਹ ਕਿੰਨਾ ਕੁ ਇਨਸਾਨੀਅਤ ਦੇ ਬਾਰੇ ਸੋਚਦਾ ਹੈ, ਇਹ ਰੱਬ ਨਾਲ ਕਿੰਨਾ ਜੁੜਿਆ ਹੈ, ਇਹਨੂੰ ਕਿਹਦੇ ਇਹਦੇ ਦਿਲ 'ਚ ਰੱਬ ਦਾ ਕਿੰਨਾ ਡਰ ਖੌਫ ਹੈ।
ਇਸ ਚੀਜ਼ ਨੂੰ ਜਾਣੇ ਬਗੈਰ ਉਹਦੇ ਜ਼ਾਹਰੀ ਹੁਲੀਏ ਨੂੰ ਦੇਖ ਕੇ ਹੀ ਇਸ ਚੀਜ਼ ਦਾ ਅੰਦਾਜ਼ਾ ਕਰ ਲੈਣਾ ਕਿ ਇਹ ਬੜਾ ਵੱਡਾ ਸੰਤ ਹੋਏਗਾ, ਪ੍ਰਚਾਰਕ ਹੋਏਗਾ, ਰਾਜਨੀਤਿਕ ਹੋਏਗਾ ਜਾਂ ਮਹਾਨ ਮਨੁੱਖ ਹੋਏਗਾ। ਇਹ ਧਾਰਮਿਕ ਲੋਕਾਂ ਦੀ ਪਹਿਚਾਣ ਹੈ, ਜਿਹੜੇ ਕਿ ਦੁਨੀਆਦਾਰ ਹੁੰਦੇ ਆ, ਧਾਰਮਿਕ ਤੇ ਹੁੰਦੇ ਆ, ਇਹ ਦੁਨੀਆਦਾਰ ਲੋਕਾਂ ਦੀ ਪਹਿਚਾਣ ਹੈ, ਜਿਨ੍ਹਾਂ ਨੇ ਧਾਰਮਿਕ ਰੂਪ ਵੀ ਅਪਣਾਇਆ ਹੁੰਦਾ ਹੈ, ਲੇਕਿਨ ਹੁੰਦੇ ਉਹ ਦੁਨੀਆਦਾਰ ਹੈ। ਇਸ ਚੀਜ਼ਾਂ ਤੋਂ ਮਹਾਨ ਜਿਹੜਾ ਮਨੁੱਖ ਹੈ, ਉਹਦੀ ਮਹਾਨਤਾ ਹੈ, ਉਸ ਨੂੰ ਨਾਪਦੇ ਹੈ। ਉਹ ਅੰਦਰ ਉਹਦੇ ਝਾਂਕ ਕੇ ਨਹੀਂ ਦੇਖਦੇ ਕਿ ਇਹਦਾ ਮਨ ਕਿਸ ਤਰ੍ਹਾਂ ਦਾ ਹੈ, ਇਹਦੇ ਵਿਚਾਰ ਕਿਸ ਤਰ੍ਹਾਂ ਦੇ ਹੈ, ਕੀ ਇਹ ਪਰਬਲ ਵਿਚਾਰ ਦਾ ਮਾਲਕ ਹੈ, ਇਹ ਰੱਬ ਦੇ ਕਿੰਨਾ ਨਜ਼ਦੀਕ ਹੈ, ਰੱਬ ਦੀ ਖੁਸ਼ੀ ਲਈ, ਰੱਬ ਨੂੰ ਪਾਉਣ ਲਈ ਇਹ ਕੀ ਕਰਦਾ ਹੈ, ਇਹਦਾ ਮਨ ਕਿੰਨਾ ਰੱਬ ਨਾਲ ਜੁੜਿਆ ਹੈ। ਇਹ ਤੇ ਉਸ ਮਨੁੱਖ ਨਾਲ ਉਹਦੇ ਵਿਚਾਰ ਸੁਣ ਕੇ, ਉਹਦੇ ਨਾਲ ਗੱਲਬਾਤ ਕਰਕੇ ਅੰਦਾਜ਼ਾ ਹੋ ਸਕਦਾ ਹੈ ਨਾ, ਲੇਕਿਨ ਉਹਦੇ ਜ਼ਾਹਰੀ ਹੁਲੀਏ ਤੋਂ ਪਹਿਲੇ ਹੀ ਲੋਕ ਜਿਹੜਾ ਅੰਦਾਜ਼ਾ ਲਾ ਲੈਂਦੇ ਆ ਕਿ ਇਹ ਕਿਸ ਤਰ੍ਹਾਂ ਦਾ ਹੈ। gyani sant singh maskeen ji ਨੇ ਵੀ ਦੱਸਿਆ ਕਿ ਉਹ ਹਰਿਆਣਾ ਦੇ ਇੱਕ ਬਹੁਤ ਵੱਡੇ ਸਤਸੰਗ ਸਮਾਗਮ ਵਿੱਚ ਗਏ, ਜਿੱਥੇ ਕਿ ਬਹੁਤ ਵੱਡੀ ਤਾਦਾਦ 'ਚ ਸੰਗਤਾਂ ਆਈਆਂ ਹੋਈਆਂ ਸੀਗੀਆਂ। ਪਰ ਕਹਿੰਦੇ ਕਿ ਉਹ ਜਲਦੀ 'ਚ ਗਏ ਔਰ ਉਹਨਾਂ ਦੇ ਕੋਲ ਜਿਹੜੀ ਗੱਡੀ ਸੀਗੀ ਉਹ ਬਜ਼ਾਹਰੀ ਜਿਹੜੀ ਕਿ ਉਹ ਐਡੀ ਸ਼ਾਨਦਾਰ ਨਹੀਂ ਸੀਗੀ, ਤੇ ਉਹ ਜਿਹੜੇ ਸੰਗਤਾਂ ਨੇ ਜਿਨ੍ਹਾਂ ਨੇ ਬੜੇ ਉਹ ਚਾਅ ਦੇ ਨਾਲ ਬੁਲਾਇਆ ਸੀਗਾ, ਉਹਨਾਂ ਨੇ gyani sant singh maskeen ji ਨੂੰ ਇਹ ਕਿਹਾ ਕਿ ਤੁਹਾਨੂੰ ਇਸ ਗੱਡੀ ਤੇ ਆਉਂਦਿਆਂ ਦੇਖ ਕੇ ਸਾਨੂੰ ਸ਼ਰਮ ਆਉਣ ਡਈ ਹੈ, ਅਸੀਂ ਇੰਨਾ ਪ੍ਰਚਾਰ ਕੀਤਾ ਹੈ, ਇੰਨੀਆਂ ਸੰਗਤਾਂ ਬੁਲਾਈਆਂ ਹੈ। ਤੇ gyani sant singh maskeen ji ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਸੀਂ ਮੈਨੂੰ ਬੁਲਾਇਆ ਕਿ ਮੇਰੀ ਗੱਡੀ ਨੂੰ ਬੁਲਾਇਆ? ਜੇ ਤੇ ਤੁਸੀਂ ਮੈਨੂੰ ਬੁਲਾਇਆ ਤੇ ਮੈਂ ਤੇ ਆ ਗਿਆ ਹਾਂ, ਤੇ ਜੇ ਗੱਡੀ ਨੂੰ ਬੁਲਾਉਣਾ ਸੀਗਾ ਤੇ ਤੁਸੀਂ ਮੈਨੂੰ ਪਹਿਲੇ ਦੱਸ ਦਿੰਦੇ, ਮੈਂ ਕੋਈ ਚੰਗੀ ਗੱਡੀ ਮੰਗ ਲਿਆਉਂਦਾ ਤਾਂ ਕਿ ਤੁਹਾਨੂੰ ਸ਼ਰਮ ਮਹਿਸੂਸ ਨਾ ਹੁੰਦੀ। ਕਿ ਇਸ ਤਰ੍ਹਾਂ ਦੇ ਲੋਕ ਵੀ ਸਾਡੇ ਮਾਸ਼ਰੇ 'ਚ ਪਾਏ ਜਾਂਦੇ ਆ, ਅਸੀਂ ਦੇਖਿਆ ਹੈ। ਤੁਸੀਂ ਮੇਰੇ ਵੀਰ ਜਿਹੜੇ ਇਤਫਾਕ ਕਰਨਗੇ ਮੇਰੀ ਗੱਲ ਦੇ ਨਾਲ ਕਿ ਅਗਰ ਕੋਈ ਬਹੁਤ ਉੱਚਾ ਵਿਚਾਰਾਂ ਦਾ ਮਾਲਿਕ ਹੈ, ਰੱਬ ਦੇ ਬੜਾ ਨਜ਼ਦੀਕ ਹੈ, ਇਨਸਾਨੀਅਤ ਦੇ ਬਾਰੇ ਸੋਚਦਾ, ਇਨਸਾਨੀਅਤ ਦਾ ਦੁੱਖ ਦਰਦ ਰੱਖਦਾ ਹੈਗਾ ਵੈ, ਉਹ ਇਸ ਤਰ੍ਹਾਂ ਦੀ ਕਿਸੇ ਮਹਿਫਿਲ 'ਚ ਜਾਵੇ ਜਿੱਥੇ ਕਿ ਇੱਕ ਵੱਡਾ ਮਜਮਾ ਹੋਵੇ ਲੋਕਾਂ ਦਾ, ਤੇ ਉਹ ਬਿਲਕੁਲ ਸਾਦਾ ਹੁਲੀਏ 'ਚ ਚਲਾ ਜਾਏ ਤੇ ਲੋਕ ਉਹਨੂੰ ਬੜੀ ਅਜੀਬ ਨਜ਼ਰਾਂ ਦੇ ਨਾਲ ਦੇਖਦੇ ਆ, ਉਹਨੂੰ ਉਹ ਮਹਾਨ ਮੰਨਣਗੇ ਹੀ ਨਹੀਂ, ਉਹਦੀ ਉਸ ਤਰ੍ਹਾਂ ਇੱਜ਼ਤ ਹੀ ਨਹੀਂ ਕਰਨਗੇ, ਉਹਨੂੰ ਓਨੀ ਰਿਸਪੈਕਟ ਹੀ ਨਹੀਂ ਦੇਣਗੇ ਉਹਦੇ ਜ਼ਾਹਰੀ ਹੁਲੀਏ ਤੋਂ ਹੀ। ਇਹ ਠਾਠ ਬਾਠ ਦੁਨੀਆ ਵਾਲਿਆਂ ਲਈ ਮਾਇਨੇ ਰੱਖਦੀ ਹੈ, ਲੇਕਿਨ ਜਿਹੜਾ ਬੰਦਾ ਰੱਬ ਨਾਲ ਜੁੜਿਆ ਹੈ, ਮਨੋਂ ਰੱਬ ਨਾਲ ਜੁੜਿਆ ਹੈ ਨਾ, ਉਹਨੂੰ ਇਹ ਜ਼ਾਹਰੀ ਹੁਲੀਆ ਜਿਹੜਾ ਵਾ ਉਹ ਕੋਈ ਅਹਿਮ ਮਾਇਨੇ ਨਹੀਂ ਰੱਖਦਾ ਹੈਗਾ। ਗੁਰੂ ਨਾਨਕ ਜੀ ਦੇਵ ਬਾਬਾ ਗੁਰੂ ਨਾਨਕ ਦੀ ਬਾਣੀ ਦੇ ਬੋਲ ਹੈ, ਜਿਹਦਾ ਕਿ ਮਫਹੂਮ ਮੈਂ ਤੁਹਾਨੂੰ ਦੱਸਾਂਗੀ ਕਿ ਅਗਰ ਤੇ ਤੂੰ ਰੱਬ ਨਾਲ ਜੁੜਨਾ ਹੈ ਰੱਬ ਨੂੰ ਪਾਉਣਾ ਹੈ ਤੇ ਫਿਰ ਫਕੀਰ ਬਣਨਾ ਪਏਗਾ। ਫਕੀਰਾਂ ਨੂੰ ਰੱਬ ਲੱਭਦਾ ਹੈ, ਕਿਉਂਕਿ ਉਹ ਦੁਨੀਆ ਤੋਂ ਆਜ਼ਾਦ ਹੋ ਜਾਂਦੇ ਹੈ। ਉਹਨਾਂ ਲਈ ਇਹ ਦੁਨੀਆ ਦੀਆਂ ਲਜ਼ਤਾਂ, ਦੁਨੀਆ ਦੀਆਂ ਜਿਹੜੀਆਂ ਆਸਾਇਸ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ। ਉਹਨਾਂ ਦੀ ਸਭ ਤੋਂ ਵੱਡੀ ਖੁਸ਼ੀ, ਸਭ ਤੋਂ ਵੱਡਾ ਜਿਹੜਾ ਜਿੱਤ ਹੈ ਨਾ, ਉਹ ਰੱਬ ਨੂੰ ਪਾਉਣਾ ਹੁੰਦਾ ਹੈ ਤੇ ਉਹਦੇ ਵਿੱਚ ਹੀ ਮਗਨ ਰਹਿੰਦੇ ਆ। ਇਸ ਲਈ ਉਹਨਾਂ ਨੂੰ ਆਪਣੇ ਜ਼ਾਹਰੀ ਹੁਲੀਏ ਦੀ ਵੀ ਕੋਈ ਫਿਕਰ ਨਹੀਂ ਹੁੰਦੀ। ਤੇ ਰੱਬ ਨੂੰ ਪਾਉਣ ਲਈ ਫਕੀਰ ਬਣਨਾ ਜ਼ਰੂਰੀ ਹੈ। ਫਕੀਰ ਬਣੋਗੇ ਤਾਂ ਰੱਬ ਮਿਲੇਗਾ, ਤੇ ਜੇ ਇਹ ਠਾਠ ਬਾਠ 'ਚ ਰੱਬ ਲੱਭੋਗੇ ਤੇ ਰੱਬ ਨਹੀਂ ਲੱਭੇਗਾ, ਫਿਰ ਦੁਨੀਆਦਾਰ ਲੋਕ ਹੀ ਲੱਭਣਗੇ। ਕਿਉਂਕਿ ਸਾਡੇ ਦਿਮਾਗ 'ਚ ਉਹੀ ਚੱਲਣ ਦਿਆ ਹੋਣਾ ਕਿ ਅਸੀਂ ਲੋਕਾਂ ਨੂੰ ਕਿਸ ਤਰ੍ਹਾਂ ਰਾਜ਼ੀ ਕਰਨਾ, ਅਸੀਂ ਕਿਸ ਤਰ੍ਹਾਂ ਆਪਣਾ ਇਹਨਾਂ ਤੇ ਰੋਹਬ ਪਾਉਣਾ ਹੈ। ਵੀਰੋ, ਤੁਹਾਨੂੰ ਇਹ ਕਥਾ ਕਹਿੰਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।